ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੰਤਰਿਮ ਜ਼ਮਾਨਤ ਦੇ ਉੱਤੇ ਬੀਤੀ ਸ਼ਾਮ ਤਿਹਾੜ ਜੇਲ੍ਹ ਤੋਂ ਬਾਹਰ ਆ ਗਏ ਨੇ ਅਤੇ ਉਹਨਾਂ ਦਾ ਸਵਾਗਤ ਦੇ ਲਈ ਤਿਹਾੜ ਜੇਲ੍ਹ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਵੀ ਮੌਜੂਦ ਰਹੇ ਸਨ। ਨਾਲ ਹੀ ਸੀਐਮ ਮਾਨ ਵੀ ਵਿਸ਼ੇਸ਼ ਤੌਰ ਤੇ ਤਿਹਾੜ ਜੇਲ੍ਹ ਦੇ ਬਾਹਰ ਪਹੁੰਚੇ। ਉੱਥੇ ਹੀ ਕੇਜਰੀਵਾਲ ਆਪਣੀ ਗੱਡੀ ਦੀ ਸਨਰੂਫ ਖੋਲ੍ਹ ਕੇ ਬਾਹਰ ਆਏ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ, ਵਲੰਟੀਅਰਾਂ ਨੂੰ ਸੰਬੋਧਨ ਵੀ ਕੀਤਾ। ਨਾਲ ਹੀ ਸੰਬੋਧਨ ਕਰਦਿਆਂ ਕੇਜਰੀਵਾਲ ਨੇ ਕਿਹਾ ਕਿ ਤੁਹਾਡੇ ਵਿਚਕਾਰ ਆ ਕੇ ਚੰਗਾ ਲੱਗ ਰਿਹਾ ਹੈ ਤੇ ਮੈਂ ਕਿਹਾ ਸੀ ਕਿ ਮੈਂ ਜਲਦੀ ਆਵਾਂਗਾ, ਲੋ ਮੈਂ ਬਾਹਰ ਆ ਗਿਆ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਨਾਲ ਹੀ ਸੁਪਰੀਮ ਕੋਰਟ ਦੇ ਜੱਜਾਂ ਦਾ ਵੀ ਧੰਨਵਾਦ ਅਰਵਿੰਦ ਕੇਜਰੀਵਾਲ ਵੱਲੋਂ ਕੀਤਾ ਗਿਆ। ਉੱਥੇ ਹੀ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਅੱਗੇ ਦਾ ਪਲਾਨ ਹੈ ਜਿਹੜਾ ਦੱਸਿਆ। ਦੱਸ ਦਈਏ ਕਿ ਅੱਜ ਕਨਾਟ ਪੈਲਸ ਤੇ ਹਨੂਮਾਨ ਮੰਦਿਰ ਦੇ ਵਿੱਚ ਸ਼ਿਰਕਤ ਕਰਨਗੇ ਤੇ ਦਰਸ਼ਨ ਅਰਵਿੰਦ ਕੇਜਰੀਵਾਲ ਕਰਨਗੇ। ਨਾਲ ਹੀ ਦੁਪਹਿਰ 1 ਵਜੇ ਦੇ ਕਰੀਬ ਪਾਰਟੀ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਜਾਊਗਾ। ਜ਼ਿਕਰਯੋਗ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸ਼ਰਾਬ ਘੁਟਾਲੇ ਦੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਸ਼ੁੱਕਰਵਾਰ ਨੂੰ ਅੰਤਰਿਮ ਜ਼ਮਾਨਤ ਮਿਲ ਗਈ ਹੈ। ਉੱਥੇ ਹੀ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ ਅਤੇ ਕੇਜਰੀਵਾਲ 1 ਜੂਨ ਤੱਕ ਅੰਤਰਿਮ ਜ਼ਮਾਨਤ ਤੇ ਜੇਲ੍ਹ ਚੋਂ ਬਾਹਰ ਰਹਿ ਸਕਣਗੇ। ਨਾਲ ਹੀ 2 ਜੂਨ ਨੂੰ ਉਹਨਾਂ ਨੂੰ ਸਰੈਂਡਰ ਕਰਨਾ ਹੋਵੇਗਾ ਅਤੇ ਨਾਲ ਹੀ 50,000 ਰੁਪਏ ਦੇ ਨਿੱਜੀ ਮੁਚੱਲਕੇ ਤੇ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ, ਪਰ ਇਸ ਦੇ ਨਾਲ ਹੀ ਉਹਨਾਂ ਦੇ ਉੱਤੇ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਨੇ। ਅਰਵਿੰਦ ਕੇਜਰੀਵਾਲ ਨੂੰ 50,000 ਰੁਪਏ ਦਾ ਬੌਂਡ ਭਰਨਾ ਹੋਵੇਗਾ ਅਤੇ ਸਮਰਪਣ ਕਰਕੇ 2 ਜੂਨ ਨੂੰ ਜੇਲ੍ਹ ਦੇ ਵਿੱਚ ਵਾਪਸ ਪਰਤਣਾ ਹੋਵੇਗਾ।
भारत माता की, भारत माता की, भारत माता की। इनकलाब, इनकलाब, वंदे वंदे। आज आपके बीच में आके बहुत अच्छा लग रहा है। मैंने कहा था ना मैं जल्दी आऊंगा, मैंने कहा था ना जल्दी आऊंगा, आ गया। सबसे पहले सबसे पहले मैं हनुमान जी के चरणों में वंदना करना चाहता हूं। हनुमान जी के आशीर्वाद से, हनुमान जी के आशीर्वाद से आज मैं आप सब लोगों के बीच में हूं। मैं आप सब लोगों का शुक्रिया अदा करना चाहता हूं। देश भर के करोड़ों करोड़ों लोगों ने अपनी दुआएं, अपना आशीर्वाद मुझे भेजा। मैं सुप्रीम कोर्ट के जजेस का शुक्रिया अदा करना चाहता हूं, जिनकी वजह से आज मैं आप लोगों के बीच में हूं। आप लोगों से एक ही निवेदन है, हमें सबको मिलके देश को तानाशाही से बचाना है। मैं तन मन धन से लड़ रहा हूं, संघर्ष कर रहा हूं तानाशाही के खिलाफ, लेकिन 140 करोड़ लोगों को तानाशाही से लड़ना पड़ेगा। आज आपके बीच में आके बहुत अच्छा लग रहा है। कल सवेरे 11 बजे, कल सवेरे 11 बजे कनॉट प्लेस हनुमान मंदिर में मिलेंगे। हनुमान मंदिर के हनुमान जी के आशीर्वाद लेने जाएंगे, हनुमान जी के दर्शन करने जाएंगे। और कल 1 बजे पार्टी ऑफिस में प्रेस कॉन्फ्रेंस होगी। कल 11 बजे कनॉट प्लेस हनुमान मंदिर में सब लोग आना, ज्यादा से ज्यादा हनुमान जी के दर्शन करेंगे। और 1 बजे पार्टी ऑफिस में प्रेस कॉन्फ्रेंस होगी। आप सब लोगों का तहे दिल से बहुत बहुत शुक्रिया।
देखिए, पूरे देश में तानाशाही के खिलाफ लड़ाई और तेज होगी, संविधान और देश बचाने की लड़ाई और तेज होगी। पूरा देश मिल करके भाजपा की तानाशाही को खत्म करेगा।
कल मुख्यमंत्री जी ने कहा है कि मंदिर जाएंगे और रोड शो करेंगे। बहुत बहुत मुबारकबाद।
हाँ जी, मंदिर।
बीजेपी चोरों की पार्टी है, भ्रष्टाचारियों की पार्टी है। देश भर के जितने लुटेरे हैं आज सब भारतीय जनता पार्टी के साथ हैं। भारतीय जनता पार्टी एक्सपोज हो चुकी है। इंडिया गठबंधन की सरकार बनेगी, 300 से ज्यादा सीटें आएंगी इंडिया गठबंधन की। बुरी तरीके से बीजेपी हारेगी। हर मोर्चे पर देश के प्रधानमंत्री ने झूठ बोला है, चाहे किसान हो, नौजवान हो, चाहे माताएं बहनें हो, चाहे महंगाई का।
ਸੋ ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਬੀਤੀ ਸ਼ਾਮ ਅੰਤਰਿਮ ਜ਼ਮਾਨਤ ਦੇ ਉੱਤੇ ਤਿਹਾੜ ਜੇਲ੍ਹ ਤੋਂ ਬਾਹਰ ਆ ਗਏ ਨੇ, ਜਿੱਥੇ ਉਹਨਾਂ ਦਾ ਬਹੁਤ ਹੀ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਨਾਲ ਹੀ ਅਰਵਿੰਦ ਕੇਜਰੀਵਾਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਉਹ ਕਨਾਟ ਪੈਲਸ ਅਤੇ ਹਨੂਮਾਨ ਮੰਦਰ ਜਾਣਗੇ ਤੇ ਨਾਲ ਹੀ 1 ਵਜੇ ਪ੍ਰੈਸ ਕਾਨਫਰੰਸ ਹੈ ਜਿਹੜੀ ਕੀਤੀ ਜਾਊਗੀ। ਉੱਥੇ ਹੀ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ 140 ਕਰੋੜ ਭਾਰਤੀਆਂ ਨੂੰ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਉਣ ਦੇ ਲਈ ਉਹਨਾਂ ਦਾ ਸਾਥ ਦੇਣਾ ਪਵੇਗਾ। ਸੋ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਜ਼ਮਾਨਤ ਦੇ ਉੱਤੇ ਜੇਲ੍ਹ ਤੋਂ ਬਾਹਰ ਆਏ ਨੇ। ਸੋ 2 ਜੂਨ ਨੂੰ ਉਹਨਾਂ ਨੂੰ ਸਰੈਂਡਰ ਕਰਨਾ ਹੋਵੇਗਾ ਤੇ ਇੱਕ ਵਾਰ ਫਿਰ ਤੋਂ ਜੇਲ੍ਹ ਜਾਣਗੇ। ਸੋ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਉਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀ, ਜਿਹਦੇ ਉੱਤੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਜਿਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ। ਉੱਥੇ ਹੀ ਪੰਜਾਬ ਦੇ ਵਿੱਚ ਵੀ ਹਰ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਸੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜੋ ਕਿ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਨ ਤੇ ਉਹਨਾਂ ਨੂੰ ਬੀਤੀ ਸ਼ਾਮ ਜ਼ਮਾਨਤ ਮਿਲੀ ਤੇ ਉਹ ਤਿਹਾੜ ਜੇਲ੍ਹ ਤੋਂ ਬਾਹਰ ਆਏ, ਜਿੱਥੇ ਉਹਨਾਂ ਨੇ ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ ਹੈ। ਨਾਲ ਹੀ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ ਗਿਆ। ਉੱਥੇ ਹੀ ਦੇਸ਼ ਦੇ 140 ਕਰੋੜ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਉਣ ਦੇ ਲਈ ਲੋਕ ਨੇ ਜਿਹੜੇ ਅੱਗੇ ਆਉਣ। ਨਾਲ ਹੀ ਉਹਨਾਂ ਨੇ ਜੋ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਨੇ ਉਹਨਾਂ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਤਹਿਤ ਅੱਜ ਕਨਾਟ ਪੈਲਸ ਅਤੇ ਹਨੂਮਾਨ ਮੰਦਰ ਦੇ ਦਰਸ਼ਨ ਅਰਵਿੰਦ ਕੇਜਰੀਵਾਲ ਕਰਨਗੇ। ਉੱਥੇ 1 ਵਜੇ ਦੇ ਕਰੀਬ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਅਰਵਿੰਦ ਕੇਜਰੀਵਾਲ ਕਰਨਗੇ ਤੇ ਆਮ ਆਦਮੀ ਪਾਰਟੀ ਦੀ ਜੋ ਰੂਪਰੇਖਾ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰ ਕੀਤੀ ਗਈ ਹੈ, ਉਸ ਦੇ ਬਾਰੇ ਜ਼ਿਕਰ ਹੈ ਜਿਹੜਾ ਕੀਤਾ ਜਾਊਗਾ। ਸੋ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਬੀਤੀ ਸ਼ਾਮ ਤਿਹਾੜ ਜੇਲ੍ਹ ਦੇ ਬਾਹਰ ਪਹੁੰਚੇ, ਜਿੱਥੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਦਾ ਸਵਾਗਤ ਕੀਤਾ। ਉੱਥੇ ਹੀ ਆਮ ਆਦਮੀ ਪਾਰਟੀ ਦੇ ਤਮਾਮ ਵਿਧਾਇਕ ਅਤੇ ਮੰਤਰੀਆਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਭਾਜਪਾ ਦੀ ਤਾਨਾਸ਼ਾਹੀ ਦਾ ਜਵਾਬ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਜ਼ਰੂਰ ਦੇਣਗੇ। ਸੋ ਦੱਸ ਦਈਏ ਕਿ ਜੇਲ੍ਹ ਤੋਂ ਬਾਹਰ ਆਉਣ ਦੇ ਲਈ ਕੁਝ ਸ਼ਰਤਾਂ ਨੇ ਜਿਹੜੀਆਂ ਅਰਵਿੰਦ ਕੇਜਰੀਵਾਲ ਦੇ ਉੱਤੇ ਲਾਗੂ ਹੋਈਆਂ ਨੇ।
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਰਾਜੀਵ ਤਿਵਾੜੀ ਦਿੱਲੀ ਤੋਂ ਸਾਡੇ ਨਾਲ ਜੁੜ ਚੁੱਕੇ ਨੇ। राजीव, अरविंद केजरीवाल जेल से बाहर आ चुके हैं और लोकसभा चुनाव से पहले उनका जेल से बाहर आना कहीं ना कहीं जो तमाम वर्कर हैं, विधायक हैं आम आदमी पार्टी के, उनमें काफी जोश है जो भर गया होगा। तो अगली रणनीति क्या रहेगी आम आदमी पार्टी की?
देखिए, यहाँ पर बात करें जिस तरीके से लगातार आम आदमी पार्टी चाहती थी कि अरविंद केजरीवाल को किसी तरीके से बाहर लाया जाए, मगर वही कोशिश जो है अब कारगर होती नजर आई। मगर बेशक कुछ दिनों के लिए राहत जरूर मिली है, क्योंकि कुछ दिनों तक वो अरविंद केजरीवाल अब बाहर रहेंगे। मगर यहाँ पर बात करें 1 जून तक अरविंद केजरीवाल दिल्ली के अंदर नहीं, पूरे देश के अंदर चुनाव प्रचार जो है वो कर सकते हैं। मगर आम आदमी पार्टी की तरफ से पहले भी कहा गया था कि ईडी की तरफ से जो गिरफ्तारी की गई है वो सिर्फ आम आदमी पार्टी को कमजोर करने के लिए की गई है, ताकि लोकसभा चुनाव जो है वो कमजोर किया जा सके। मगर अब जिस तरीके से अरविंद केजरीवाल कल शाम को बाहर आए और आने के बाद उन्होंने बिल्कुल जनता से बिल्कुल कहा कि जो उनका प्यार था, विश्वास था, वो उसी तरीके से बाहर आए हैं और उनके प्यार विश्वास की ही जीत हुई है। और यहाँ पर बात करें आज की, तो आज 11 बजे हनुमान मंदिर पर तमाम कार्यकर्ता जो थे वो पहुंचेंगे, अरविंद केजरीवाल भी पहुंचेंगे और उनके साथ साथ तमाम बड़े मंत्रियों की बात करें वो भी मौजूद रहेंगे, ताकि हनुमान मंदिर के साथ साथ जो हनुमान देवता के दर्शन जो किए जाएंगे वो किए जाएंगे और आम जनता भी इसमें सहयोग करेगी। दूसरा, यहाँ पर बात करें 1 बजे के करीब अरविंद केजरीवाल पार्टी मुख्यालय के अंदर प्रेस कॉन्फ्रेंस करेंगे, जिसके माध्यम से अगली रणनीति का खुलासा किया जाएगा कि वो पंजाब के अंदर और दिल्ली के अंदर किस तरीके से चुनाव प्रचार जो है वो कर पाएंगे। दूसरा, यहाँ पर बात करें जो सरकार कोर्ट की तरफ से जो नियम बनाए गए थे उसके अंदर भी बड़े नियम जो है रखे गए हैं। सबसे पहला नियम है जिसके अंदर कहीं ना कहीं जो आधिकारिक तौर पर फाइलों पर साइन करने की जो परमिशन है वो नहीं मिली है। तब सोचिए कहीं ना कहीं दिल्ली का जो विकास कार्य है वो कहीं ना कहीं स्लो जरूर होता हुआ नजर आएगा। मगर जैसे जैसे लोकसभा चुनाव बिल्कुल खत्म होंगे और चुनाव के नतीजे जो है वो सामने आएंगे, वैसे वैसे कहीं ना कहीं यह स्पष्ट होगा कि दिल्ली के अंदर और पंजाब के अंदर क्या आम आदमी पार्टी की सरकार बन पाती है लोकसभा के अंदर, क्योंकि लगातार लोकसभा चुनाव को लेकर आम आदमी पार्टी जो है वो अपनी रणनीति जो है वो बनाती नजर आई थी। वो रणनीति कहीं ना कहीं कुछ हद तक कमजोर जरूर हुई थी, मगर अब अरविंद केजरीवाल के बाहर आने के बाद में वही रणनीति अब मजबूत तौर पर देखने को मिल सकती है। जी।
सो राजीव, ये तो आम आदमी पार्टी भी नहीं देख रही होगी कि अरविंद केजरीवाल कोई विकास कार्यों की फाइलें के ऊपर साइन करें। उनका तो मकसद यही था कि लोकसभा चुनाव से पहले कहीं ना कहीं अरविंद केजरीवाल जेल से बाहर आ जाएं, तो उनका जो मकसद था वो पूरा हो गया। लेकिन अभी केजरीवाल बाहर आ चुके हैं तो बाकी पार्टियां हैं जो वो कैसे इस रिहाई को, ये कह दिए जमानत को देख रही हैं? क्योंकि आते सार उन्होंने ऐलान कर दिया कि 1 बजे प्रेस कॉन्फ्रेंस करेंगे और मंदिर जाएंगे, तो आने वाले समय में काफी उत्साह बढ़ेगा और रैलियां भी होंगी, तो दूसरी पार्टियों के ऊपर कोई असर पड़ता दिखाई देगा?
देखिए, यहाँ पर बात करें कल जिस तरीके से अरविंद केजरीवाल की रिहाई हुई और यहाँ तक कि वो जमानत पर, अंतरिम जमानत पर बाहर आए, आने के बाद में कहीं ना कहीं पार्टी के लगातार कार्यकर्ताओं की बात करें, नेताओं की बात करें, उनके अंदर उत्साह और जोश दोनों ही देखने को मिले। मगर इसके साथ साथ बड़े का बयान जो है वो बड़े पॉलिटिकल नेताओं के यानी कि और पार्टियों के भी देखने को मिले। ममता बनर्जी की बात करें, कांग्रेस की बात करें, उनके अंदर भी कहीं ना कहीं खुशी जो है वो देखने को मिली।
जी
और दूसरा ये भी कहा गया इंडिया अलायंस की तरफ से कि अब अरविंद केजरीवाल जो है मजबूत तौर पर कहीं ना कहीं चुनाव प्रचार करेंगे, जिसका खामियाजा भाजपा को भुगतना पड़ सकता है, क्योंकि चुनाव प्रचार जिस तरीके से कमजोर होता नजर आ रहा था, अब वो उसके अंदर मजबूती जो है मिल चुकी है। मगर यहाँ पर बात करें अरविंद केजरीवाल के साथ साथ इंडिया अलायंस जो है वो लगातार अब अपनी रणनीतियों को तेज करती हुई नजर आएगी। और जिस तरीके से अरविंद केजरीवाल बाहर आए हैं उससे साफ जाहिर है कहीं ना कहीं जो आम आदमी पार्टी चाहती थी कि अरविंद केजरीवाल को लोकसभा चुनाव से पहले ही उनको बाहर लाया जाए, वो कोशिश जो है वो रंग ला चुकी है। जी
राजीव, आखिरी सवाल है, जैसे क्रिकेट का आईपीएल मैच चल रहा है, रोमांचक मैच होता है, तो केजरीवाल के बाहर आने से यह सियासत भी रोमांचक दिखाई दे रही है क्या?
देखिए, यहाँ पर बात करें जिस तरीके से आईपीएल की, तो आईपीएल के अंदर भी कहीं ना कहीं रोमांचक जो है वो देखने को मिलता है। वही रोमांचक जो है वो कहीं ना कहीं अब धरातल पर भी देखने को मिल रहा है।
जी।
खास तौर पर बात करें लोकसभा चुनाव की 2024 की, तो उसके अंदर भी अब रोमांच जो है वो वाकई में ही बढ़ता हुआ नजर आएगा, क्योंकि जिस तरीके से अरविंद केजरीवाल के द्वारा अब चुनाव प्रचार किया जाएगा और उनके साथ साथ सुनीता केजरीवाल भी होंगी मौजूद, और बड़े नेताओं की बात करें, संजय सिंह की बात करें, भगवंत मान की बात करें, या फिर तमाम और मंत्रियों की बात करें, नेताओं की बात करें, सभी कहीं ना कहीं अब मिलकर कहीं ना कहीं चुनाव प्रचार जो है वो करते नजर आएंगे, ताकि 2024 के अंदर भाजपा को कड़ी टक्कर दी जा सके और भाजपा को हटाया जा सके। मगर यहाँ पर अरविंद केजरीवाल की रणनीति जो है वो साफ है कि किसी भी तरीके से 2024 का चुनाव खुद आम आदमी पार्टी जीतती हुई नजर आए। और आज की जो प्रेस कॉन्फ्रेंस होगी उसमें भी कहीं ना कहीं यही नतीजे देखने को मिलेंगे कि आम आदमी पार्टी किस तरीके से अपना चुनाव प्रचार करती है और दूसरा आने वाले समय के अंदर किस तरीके की रणनीति जो है वो लागू की जाएगी। जी।
सो तमाम जानकारी देने के लिए राजीव तिवारी आपका बहुत बहुत शुक्रिया। ਸੋ ਦੱਸ ਦਈਏ ਕਿ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਅਰਵਿੰਦ ਕੇਜਰੀਵਾਲ ਤੇ ਬੀਤੀ ਸ਼ਾਮ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਨਾਲ ਹੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ 1 ਜੂਨ ਤੱਕ ਵੋਟਾਂ ਨੇ ਜਿਹੜੀਆਂ ਪੈਣੀਆਂ ਨੇ, ਉਸ ਤੋਂ ਪਹਿਲਾਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾਊਗਾ ਤੇ ਭਾਜਪਾ ਦੀਆਂ ਨੀਤੀਆਂ ਨੇ ਜਿਹੜੀਆਂ ਤਾਨਾਸ਼ਾਹੀ ਦੀ ਗੱਲ ਕੀਤੀ ਜਾ ਰਹੀ ਹੈ ਤੇ ਲੋਕਤੰਤਰ ਨੂੰ ਬਚਾਉਣ ਦੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਹੁਣ ਅਰਵਿੰਦ ਕੇਜਰੀਵਾਲ ਵਿਚਰਦੇ ਨਜ਼ਰ ਆਉਣਗੇ। ਨਾਲ ਹੀ 1 ਵਜੇ ਦੇ ਕਰੀਬ ਪ੍ਰੈਸ ਕਾਨਫਰੰਸ ਹੈ ਜਿਹੜੀ ਅਰਵਿੰਦ ਕੇਜਰੀਵਾਲ ਵੱਲੋਂ ਕੀਤੀ ਜਾਊਗੀ ਤੇ ਅਗਲੀ ਰਣਨੀਤੀ ਹੈ ਜੋ ਆਮ ਆਦਮੀ ਪਾਰਟੀ ਦੀ, ਉਸ ਦੇ ਬਾਰੇ ਮੀਡੀਆ ਦੇ ਸਾਹਮਣੇ ਰੂਬਰੂ ਅਰਵਿੰਦ ਕੇਜਰੀਵਾਲ ਹੋਣਗੇ। ਸੋ ਦੱਸ ਦਈਏ ਕਿ ਸੀਐਮ ਮਾਨ ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਕਹਿਣਾ ਸੀ ਕਿ ਬਹੁਤ ਜਲਦ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਸੋ ਰੋਮਾਂਚਿਕ ਹੈ ਜਿਹੜਾ ਇਹ ਸੱਤਾ ਜਿਹੜੀ ਹੋ ਚੁੱਕੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ ਸਿਆਸਤ ਗਰਮਾ ਗਈ ਹੈ ਤੇ ਲੋਕ ਸਭਾ ਚੋਣਾਂ ਦੇ ਵਿੱਚ ਰੋਮਾਂਚ ਹੈ ਜਿਹੜਾ ਵੱਧ ਗਿਆ। ਸੋ ਹੁਣ ਦੇਖਣਾ ਇਹ ਹੋਊਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਦੇ ਸਿਰ ਦੇ ਉੱਤੇ ਇਹ ਤਾਜ ਹੈ ਜਿਹੜਾ ਸਜੇਗਾ। ਸੋ ਚਰਚਾ ਨੂੰ ਅੱਗੇ ਵਧਾਉਣ ਦੇ ਲਈ ਅਮਿਤ ਸੇਠੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਅਰਵਿੰਦ ਕੇਜਰੀਵਾਲ ਬਾਹਰ ਆ ਚੁੱਕੇ ਨੇ। ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਤਮਾਮ ਵਿਧਾਇਕ ਨੇ, ਮੰਤਰੀ ਨੇ, ਉਹਨਾਂ ਵੱਲੋਂ ਬੀਤੀ ਸ਼ਾਮ ਜਸ਼ਨ ਮਨਾਏ ਗਏ ਤੇ ਹੁਣ ਕੀ ਲੱਗਦਾ ਇੱਕ ਵਾਰ ਫਿਰ ਤੋਂ ਗਰੰਟੀਆਂ ਦਾ ਦੌਰ ਵੀ ਸ਼ੁਰੂ ਹੋਊਗਾ ਤੇ ਰੈਲੀਆਂ ਨੇ ਜਿਹੜੀਆਂ ਪੰਜਾਬ 'ਚ ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ ਕਰਨਗੇ?
ਬਿਲਕੁਲ ਦਲਜਿੰਦਰ, ਅਗਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਕੱਲ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੈ ਰਾਹਤ ਮਿਲੀ ਹੈ, ਤੇ ਬਿਲਕੁਲ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਅਗਰ ਸਿਆਸਤ ਦੀ ਗੱਲ ਕੀਤੀ ਜਾਵੇ ਤੇ ਸਿਆਸਤ ਦੇ ਵਿੱਚ ਕਹਿਣਾ ਬਿਲਕੁਲ ਸਾਫ਼ ਹੋਵੇਗਾ ਕਿ ਇੱਕਦਮ ਇੱਕ ਵਾਰ ਜਿਹੜਾ ਹੈ ਫਿਰ ਤੋਂ ਭੁਚਾਲ ਆ ਗਿਆ, ਕਿਉਂਕਿ ਅਗਰ ਪੰਜਾਬ ਦੀ ਅਸੀਂ ਗੱਲ ਕਰੀਏ ਤੇ ਹੁਣ ਜਿਸ ਤਰ੍ਹਾਂ ਸੀਐਮ ਕੇਜਰੀਵਾਲ ਬਾਹਰ ਆ ਗਏ ਨੇ ਤੇ ਹੁਣ ਜਿਹੜਾ ਹੈ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਨੇ ਰੈਲੀਆਂ ਦਾ ਦੌਰ ਵੀ ਜਿਹੜਾ ਹੈ ਦੇਖਣ ਨੂੰ ਮਿਲੇਗਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਕਮਾਨ ਹੈ ਪੰਜਾਬ ਦੇ ਸੀਐਮ ਭਗਵੰਤ ਮਾਨ ਹੋਰਾਂ ਨੇ ਸੰਭਾਲ ਰੱਖੀ ਸੀਗੀ, ਮਗਰ ਕਿਤੇ ਨਾ ਕਿਤੇ ਉਹਨਾਂ ਨੂੰ ਕਾਫੀ ਜਿਹੜੀ ਆ ਇਕੱਲਾ ਮਹਿਸੂਸ ਕਰ ਰਹੇ ਸੀਗੇ ਕਿ ਉਹਨਾਂ ਦੇ ਜਿਹੜੇ ਮੇਨ ਜਿਹੜੇ ਹੈੱਡ ਹੈ ਆਪਣਾ ਮੁਖੀਆ ਜਿਹੜੇ ਨੇ ਅਰਵਿੰਦ ਕੇਜਰੀਵਾਲ, ਉਹ ਕਿਤੇ ਨਾ ਕਿਤੇ ਨਹੀਂ ਨਾਲ ਸੀਗੇ। ਮਗਰ ਹੁਣ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕੱਲ ਬਾਹਰ ਆ ਗਏ ਨੇ ਤੇ ਸਾਫ਼ ਤੌਰ ਤੇ ਹੁਣ ਜਿਹੜਾ ਹੈ ਕੇਜਰੀਵਾਲ ਵੀ ਜਿਹੜੇ ਨਾਲ ਹੋਣਗੇ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦਾ ਆਪਣਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ 13 ਦੀ 13 ਸੀਟਾਂ ਜਿਹੜੀਆਂ ਨੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣਗੇ। ਤੇ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਹੁਣ ਸੁਪਨਾ ਹੋਰ ਵੀ ਜਿਹੜਾ ਹੈ ਸੱਚ ਹੁੰਦਾ ਦਿਖ ਰਿਹਾ, ਕਿਉਂਕਿ ਜਿਸ ਤਰ੍ਹਾਂ ਲਗਾਤਾਰ ਹੁਣ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਹੈ ਰੈਲੀਆਂ ਦਾ ਦੌਰ ਵੀ ਚੱਲੇਗਾ, ਕਿਉਂਕਿ ਕੇਜਰੀਵਾਲ ਨੂੰ ਜਿਹੜਾ ਹੈ ਲੋਕ ਕਾਫੀ ਸੁਣਨਾ ਪਸੰਦ ਕਰਦੇ ਨੇ ਤੇ ਪੰਜਾਬ ਦੇ ਵਿੱਚ ਜਿਹੜਾ ਹੈ ਜਿਸ ਤਰ੍ਹਾਂ ਰੈਲੀਆਂ ਹੋਣਗੀਆਂ ਤੇ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਮਜ਼ਬੂਤੀ ਜਿਹੜੀ ਆਮ ਆਦਮੀ ਪਾਰਟੀ ਨੂੰ ਤੇ ਬਿਲਕੁਲ ਦੇਖਣ ਨੂੰ ਮਿਲੇਗੀ ਤੇ ਨਾਲੇ ਜਿਹੜੀ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਵਿੱਚ ਵੀ ਕਾਫੀ ਹਲਚਲ ਦੇਖਣ ਨੂੰ ਹੁਣ ਮਿਲੇਗੀ। ਜੀ
ਅਮਿਤ, ਜੇਕਰ ਗੱਲ ਕੀਤੀ ਜਾਵੇ ਤਾਂ ਵਿਧਾਨ ਸਭਾ ਦੇ ਵਿੱਚ 92 ਸੀਟਾਂ ਲੈ ਕੇ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ ਤੇ ਉਸ ਵੇਲੇ ਕਿਹਾ ਜਾ ਰਿਹਾ ਸੀ ਕਿ ਇੱਕ ਹਵਾ ਚੱਲੀ ਹੈ, ਇੱਕ ਹਨੇਰੀ ਆਈ ਜਿਸ ਦੇ ਵਿੱਚ ਤਮਾਮ ਵੱਡੇ ਲੀਡਰ ਨੇ ਜਿਹੜੇ ਉਸ ਹਨੇਰੀ ਦੇ ਵਿੱਚ ਆ ਗਏ। ਤੇ ਹੁਣ ਜਿਵੇਂ ਕਿ ਅਰਵਿੰਦ ਕੇਜਰੀਵਾਲ ਥੋੜਾ ਟਾਈਮ ਜੇਲ੍ਹ ਦੇ ਵਿੱਚ ਰਹੇ ਨੇ, ਲਗਾਤਾਰ ਜ਼ਮਾਨਤ ਦੀ ਮੰਗ ਕੀਤੀ ਗਈ, ਉਸ ਤੋਂ ਬਾਅਦ ਕੱਲੇ ਭਗਵੰਤ ਮਾਨ ਨੇ ਜਿਹੜੇ ਨਜ਼ਰ ਆਏ ਨੇ ਤੇ ਜਾਂ ਸੁਨੀਤਾ ਕੇਜਰੀਵਾਲ ਉਹਨਾਂ ਦੀ ਪਤਨੀ ਨੇ ਜਿਹੜੇ ਉਹਨਾਂ ਵੱਲੋਂ ਰੋਡ ਸ਼ੋਅ ਕੀਤੇ ਗਏ। ਕੀ ਲੱਗਦਾ ਵੀ ਹੁਣ ਜਿਹੜੀ ਮੂਵਮੈਂਟ ਹੈ, ਜਿਹੜੀ ਹਵਾ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚੋਂ ਚੱਲਦੀ ਦਿਖਾਈ ਦਊਗੀ ਤੇ ਪੂਰੇ ਦੇਸ਼ ਦੇ ਵਿੱਚ ਇਸ ਦਾ ਅਸਰ ਹੋਊਗਾ, ਕਿਤੇ ਨਾ ਕਿਤੇ ਭਾਜਪਾ ਜਾਂ ਹੋਰ ਕਾਂਗਰਸ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਵੱਧ ਸਕਦੀਆਂ ਨੇ?
ਬਿਲਕੁਲ ਅਸੀਂ ਕਹਿ ਸਕਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਸਹਾਨੁਭੂਤੀ ਵੀ ਜ਼ਰੂਰ ਹੈ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ, ਕਿਉਂਕਿ ਲਗਾਤਾਰ ਜਿਹੜਾ ਹੈ ਪਰਿਵਾਰ ਵੀ ਇਹੀ ਕਹਿੰਦਾ ਜਿਹੜਾ ਹੈ ਸਾਹਮਣੇ ਆ ਰਿਹਾ ਕਿ ਉਹਨਾਂ ਨੂੰ ਜਿਹੜਾ ਹੈ ਗਲਤ ਤਰੀਕੇ ਨਾਲ ਫਸਾਇਆ ਗਿਆ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ। ਹਾਲਾਂਕਿ ਦੇਖਣਾ ਹੋਵੇਗਾ ਕਿ ਇਹ ਤਾਂ ਹਾਲਾਂਕਿ ਕੋਰਟ ਦੇ ਹੀ ਫੈਸਲੇ ਹੁੰਦੇ ਨੇ, ਜਿਹੜਾ ਕੋਰਟ ਹੈ ਉਹਨਾਂ ਨੇ ਹੀ ਜਿਹੜਾ ਹੈ ਨਿਆਂਇਕਾਧੀਸ਼ ਨੇ ਜਿਹੜਾ ਹੈ ਇਹਦਾ ਫੈਸਲਾ ਸੁਣਾਉਣਾ ਕਿ ਇਹਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਮਗਰ ਪਰਿਵਾਰ ਲਗਾਤਾਰ ਜਿਸ ਤਰ੍ਹਾਂ ਕਹਿੰਦਾ ਦਿਖ ਰਿਹਾ ਸੀਗਾ ਕਿ ਗਲਤ ਤਰੀਕੇ ਨਾਲ ਫਸਾਇਆ ਹੈ, ਤੇ ਬਿਲਕੁਲ ਲੋਕਾਂ ਦੇ ਵਿੱਚ ਵੀ ਜਿਹੜੇ ਕਾਰਜਕਰਤਾ ਸੀ ਉਹਨਾਂ ਦੇ ਵਿੱਚ ਵੀ ਕਾਫੀ ਰੋਸ ਸੀਗਾ। ਅਸੀਂ ਦੇਖਿਆ ਗਰਾਊਂਡ ਜ਼ੀਰੋ ਤੇ ਜਾ ਕੇ ਵੀ ਅਸੀਂ ਰਿਪੋਰਟਿੰਗ ਕੀਤੀ ਹੈ, ਜਿਸ ਤਰ੍ਹਾਂ ਧਰਨੇ ਪ੍ਰਦਰਸ਼ਨ ਜਦੋਂ ਗ੍ਰਿਫਤਾਰੀ ਹੋਈ ਸੀ ਕੇਜਰੀਵਾਲ ਹੋਰਾਂ ਦੀ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਸ਼ੁਰੂ ਹੋ ਗਏ ਸਨ, ਤੇ ਬਿਲਕੁਲ ਕਹਿ ਸਕਦੇ ਹਾਂ ਜਿਸ ਤਰ੍ਹਾਂ ਕਿ ਹੁਣ ਸਿਆਸੀ ਹਲਚਲਾਂ ਜਿਸ ਤਰ੍ਹਾਂ ਦੇਖਣ ਨੂੰ ਮਿਲ ਰਹੀਆਂ, ਕਿਉਂਕਿ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਾਫੀ ਇਹਦੇ ਵਿੱਚ ਜਿਹੜੀ ਹੈ ਰਾਹਤ ਵੀ ਮਿਲ ਸਕਦੀ ਹੈ ਤੇ ਕਾਫੀ ਮਜ਼ਬੂਤੀ ਜਿਹੜੀ ਹੈ ਪਾਰਟੀ ਨੂੰ ਮਿਲੂਗੀ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ।
ਸੋ ਠੀਕ ਹੈ, ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।